ਪਿੰਡ ਸੁਖਣਵਾਲਾ ਦੇ ਵਿੱਚ ਗੁਰਵਿੰਦਰ ਸਿੰਘ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ। ਲਗਾਤਾਰ ਪਰਿਵਾਰ ਮੰਗ ਰਿਹਾ ਸੀ ਇਨਸਾਫ ਤੇ ਅੱਜ ਹੋ ਸਕਦਾ ਗੁਰਵਿੰਦਰ ਸਿੰਘ ਦਾ ਅੰਤਿਮ ਸੰਸਕਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਪਿੰਡ ਸੁਖਣਵਾਲਾ, ਜੋ ਕਿ ਫਰੀਦਕੋਟ ਜ਼ਿਲ੍ਹੇ ਦਾ ਨੇੜਲਾ ਪਿੰਡ ਹੈ। ਇੱਥੇ ਇੱਕ ਪਤੀ ਦਾ ਕਤਲ ਉਸਦੀ ਪਤਨੀ ਦੇ ਵੱਲੋਂ ਕੀਤਾ ਜਾਂਦਾ, ਜੋ ਕਿ ਕੈਨੇਡਾ ਤੋਂ ਡਿਪੋਰਟ ਹੋਈ ਸੀ। ਉਸਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਆ ਤਾਂ ਕਾਫੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸ਼ੱਕ ਹੋਇਆ ਕਿਉਂਕਿ ਉਸਦੀ ਪਤਨੀ ਦੇ ਜਿਹੜੇ ਬਿਆਨ ਸੀ ਉਹ ਮੈਚ ਨਹੀਂ ਸੀ ਕਰ ਰਹੇ ਅਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਸ ਵਾਰਦਾਤ ਨੂੰ ਲੁੱਟ ਦਾ ਇਹ ਵਾਰਦਾਤ ਬਣਾਈ ਜਾਵੇ। ਪਰਿਵਾਰ ਦੀ ਮੰਗ ਸੀ ਕਿ ਇਨਸਾਫ ਮਿਲਣਾ ਚਾਹੀਦਾ, ਜਿਸ ਤੋਂ ਬਾਅਦ ਅੱਜ ਜਿਹੜਾ ਕਿ ਗੁਰਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਹੋ ਸਕਦਾ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਇੱਕ ਹੋਰ ਆਰੋਪੀ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲਾ ਇੰਨਾ ਕੁ ਜ਼ਿਆਦਾ ਸੈਂਸਿਟਿਵ ਬਣਿਆ ਹੋਇਆ ਸੀ ਕਿਉਂਕਿ ਲਗਾਤਾਰ ਜਦੋਂ ਸੋਸ਼ਲ ਮੀਡੀਆ ਉੱਤੇ ਇਸ ਖਬਰ ਇਹ ਫੈਲ ਜਾਂਦੀ ਹੈ ਤਾਂ ਲੋਕ ਅਜਿਹੀ ਪਤਨੀ ਨੂੰ ਖੂਬ ਲਾਹਨਤਾਂ ਪਾਉਣ ਲੱਗੇ, ਕਿਉਂਕਿ ਇਕਲੌਤਾ ਪੁੱਤ ਸੀ ਮਾਪਿਆਂ ਦਾ ਗੁਰਵਿੰਦਰ ਸਿੰਘ, ਜਿਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਸਾਰੀ ਪਲੈਨਿੰਗ ਉਸਦੀ ਪਤਨੀ ਤੇ ਉਸਦੇ ਬੁਆਏਫ੍ਰੈਂਡ ਨੇ ਮਿਲ ਕੇ ਬਣਾਈ ਤੇ ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ। ਤੇ ਉਸ ਤੋਂ ਬਾਅਦ ਕਹਾਣੀ ਹੋਰ ਵੀ ਗੰਭੀਰ ਹੋ ਜਾਂਦੀ ਹੈ ਜਦੋਂ ਇਸ ਕਤਲ ਨੂੰ ਲੁਕਾਉਣ ਦੇ ਵਾਸਤੇ ਉਹਨਾਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਝੂਠ ਬੋਲੇ ਜਾਂਦੇ ਨੇ। ਫਿਰ ਉਹ ਫੜੇ ਜਾਂਦੇ ਨੇ, ਉਸਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਫਿਰ ਉਸਦਾ ਆਸ਼ਿਕ ਵੀ ਗ੍ਰਿਫਤਾਰ ਹੋ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਕਿ ਕਿਵੇਂ ਇਹ ਸਾਰੀ ਸਾਜ਼ਿਸ਼ ਰਚੀ ਗਈ ਸੀ। ਆਓ ਦੱਸਦੇ ਹਾਂ ਤੁਹਾਨੂੰ ਪੂਰਾ ਮਾਮਲਾ।
ਫਰੀਦਕੋਟ ਪੁਲਿਸ ਨੇ ਪਿੰਡ ਸੁਖਣਵਾਲਾ 'ਚ ਪਤਨੀ ਰੁਪਿੰਦਰ ਕੌਰ ਵੱਲੋਂ ਬੁਆਏਫ੍ਰੈਂਡ ਨਾਲ ਮਿਲ ਕੇ ਪਤੀ ਗੁਰਵਿੰਦਰ ਸਿੰਘ ਦੇ ਕਤਲ ਮਾਮਲੇ 'ਚ ਕਈ ਵੱਡੇ ਖੁਲਾਸੇ ਕੀਤੇ। ਪੁਲਿਸ ਮੁਤਾਬਿਕ ਗੁਰਵਿੰਦਰ ਕੌਰ ਨੇ ਆਪਣੇ ਪਤੀ ਦੇ ਕਤਲ ਦੀ ਸਾਜ਼ਿਸ਼ ਕਈ ਮਹੀਨੇ ਪਹਿਲਾਂ ਹੀ ਰਚੀ ਸੀ। ਵਿਦੇਸ਼ ਤੋਂ ਵਾਪਸ ਆਈ ਰੁਪਿੰਦਰ ਕੌਰ ਨੇ 28-29 ਨਵੰਬਰ ਦੀ ਦਰਮਿਆਨੀ ਰਾਤ ਨੂੰ ਆਪਣੇ ਪਤੀ ਗੁਰਵਿੰਦਰ ਨੂੰ ਜ਼ਹਿਰ ਦਿੱਤਾ ਸੀ, ਪਰ ਜ਼ਹਿਰ ਦਾ ਅਸਰ ਨਾ ਹੋਇਆ ਤਾਂ ਉਸਨੇ ਆਪਣੇ ਬੁਆਏਫ੍ਰੈਂਡ ਨੂੰ ਬੁਲਾ ਕੇ ਦੂਜਾ ਪਲਾਨ ਤਿਆਰ ਕੀਤਾ। ਉਸਨੇ ਬੁਆਏਫ੍ਰੈਂਡ ਨਾਲ ਮਿਲ ਕੇ ਪਤੀ ਦਾ ਗਲਾ ਘੁੱਟ ਦਿੱਤਾ ਤੇ ਬਾਅਦ ਵਿੱਚ ਇਸ ਪੂਰੇ ਮਾਮਲੇ ਨੂੰ ਲੁੱਟ ਵਜੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਮੁਲਜ਼ਮਾਂ ਦੀਆਂ ਛੋਟੀਆਂ-ਛੋਟੀਆਂ ਗਲਤੀਆਂ ਤੋਂ ਬਾਅਦ ਉਹ ਫੜੇ ਗਏ। ਰੁਪਿੰਦਰ ਕੌਰ ਨੇ ਪ੍ਰੇਮੀ ਨਾਲ ਮਿਲ ਕੇ ਇਸ ਕਤਲ ਨੂੰ ਅੰਜਾਮ ਦਿੱਤਾ ਹੈ ਅਤੇ ਫਿਰ 11:30 ਵਜੇ ਰੌਲਾ ਪਾਇਆ ਤੇ ਆਸ-ਪਾਸ ਦੇ ਲੋਕਾਂ ਨੂੰ ਘਰ ਬੁਲਾਇਆ। ਰੁਪਿੰਦਰ ਕੌਰ ਨੇ ਦੱਸਿਆ ਕਿ ਉਸਦੇ ਪਤੀ ਦੀ ਲਾਸ਼ ਉੱਪਰ ਵਾਲੇ ਕਮਰੇ 'ਚ ਪਈ ਸੀ। ਉਸਦੇ ਘਰ 'ਚ ਲੁਟੇਰੇ ਵੜ ਗਏ, ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਸਮੇਂ ਉਸਦੇ ਪਤੀ ਦਾ ਕਤਲ ਕਰ ਦਿੱਤਾ। ਇਹ ਸਾਰੀ ਕਹਾਣੀ ਬਣਾਈ ਗਈ ਸੀ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਅਫਸਰ ਮੌਕੇ ਦੇ ਉੱਤੇ ਪਹੁੰਚਦੇ ਨੇ। ਮਾਮਲਾ ਗੰਭੀਰ ਸੀ ਤਾਂ ਐਸਐਸਪੀ ਸਮੇਤ ਹੋਰ ਕਈ ਅਧਿਕਾਰੀ ਪਹੁੰਚੇ ਸਨ। ਘਰ ਦੇ ਹਾਲਾਤ ਦੇਖਣ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੋਇਆ। ਪੁਲਿਸ ਨੇ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ। ਇਸ ਤੋਂ ਬਾਅਦ ਪੁਲਿਸ ਨੇ ਘਰ ਦੀ ਸਥਿਤੀ ਦੇਖੀ ਤਾਂ ਪਤਾ ਚੱਲਿਆ ਕਿ ਅੰਦਰ ਤਾਲਾ ਲੱਗਿਆ ਹੋਇਆ ਸੀ। ਘਰ ਦੇ ਵਿੱਚ ਪਾਲਤੂ ਕੁੱਤਾ ਸੀ, ਉਹ ਵੀ ਬੇਹੋਸ਼ ਸੀ। ਇਸ ਤੋਂ ਇਲਾਵਾ ਕੰਧ ਟੱਪ ਕੇ ਅੰਦਰ ਆਉਣ ਤੇ ਬਾਹਰ ਜਾਣ ਦੇ ਨਿਸ਼ਾਨ ਵੀ ਮਿਲੇ। ਇਸ ਨਾਲ ਰੁਪਿੰਦਰ ਕੌਰ ਤੇ ਸ਼ੱਕ ਵੱਧ ਗਿਆ। ਪੁਲਿਸ ਨੇ ਰੁਪਿੰਦਰ ਕੌਰ ਤੋਂ ਪੁੱਛਗਿੱਛ ਕੀਤੀ ਕਿ ਲੁਟੇਰੇ ਕਿੰਨੇ ਸਨ, ਘਰ ਅੰਦਰ ਕਿਵੇਂ ਆਏ ਤੇ ਉਹਨਾਂ ਦੇ ਜਵਾਬ ਕੁਝ ਸਪਸ਼ਟ ਨਹੀਂ ਸੀ। ਪੁਲਿਸ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ। ਆਸ-ਪਾਸ ਦੇ ਕੈਮਰੇ ਚੈੱਕ ਕੀਤੇ ਗਏ ਤਾਂ ਕੋਈ ਭੱਜਦਾ ਹੋਇਆ ਨਜ਼ਰ ਨਹੀਂ ਆਇਆ। ਇਸ ਤੋਂ ਬਾਅਦ ਰੁਪਿੰਦਰ ਦੀ ਕਹਾਣੀ ਪੂਰੀ ਤਰ੍ਹਾਂ ਸ਼ੱਕੀ ਹੋ ਗਈ। ਪੁਲਿਸ ਨੇ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਪੂਰਾ ਮਾਮਲਾ ਸੁਲਝ ਗਿਆ। ਪੁਲਿਸ ਨੇ ਦੱਸਿਆ ਕਿ ਰੁਪਿੰਦਰ ਕੌਰ ਤੇ ਉਸਦੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਨਿਵਾਸੀ ਬੱਲੋਆਣਾ ਦੀ ਦੋਸਤੀ ਆਨਲਾਈਨ ਹੋਈ ਸੀ। ਇਸ ਤੋਂ ਬਾਅਦ ਦੋਵਾਂ 'ਚ ਪ੍ਰੇਮ ਸੰਬੰਧ ਬਣ ਗਏ। ਮੁਲਜ਼ਮ ਹਰਕਮਲਪ੍ਰੀਤ ਸਿੰਘ 2018-19 ਚ ਕੈਨੇਡਾ ਤੋਂ ਵਾਪਿਸ ਆਇਆ ਸੀ, ਜਦੋਂ ਕਿ ਰੁਪਿੰਦਰ ਕੌਰ ਇਸ ਸਾਲ ਜਨਵਰੀ 'ਚ ਕੈਨੇਡਾ ਤੋਂ ਵਾਪਿਸ ਪਰਤੀ ਸੀ ਤੇ ਇਹ ਸਾਰੀ ਪਲੈਨਿੰਗ ਕਤਲ ਦੀ ਕੀਤੀ ਗਈ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਅੱਜ ਗੁਰਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਹੋ ਸਕਦਾ ਹੈ।
ਔਰ ਸੰਸਕਾਰ ਵਾਸਤੇ ਕਾਫੀ ਦਿਨ ਹੋ ਗਏ, ਪਿਛਲੇ ਇੱਕ ਹਫ਼ਤੇ ਤੋਂ ਅੜਿਆ ਹੋਇਆ ਸੀ, ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਇਹ ਸੀ ਵੀ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ। ਪਰ ਇੱਕ ਜਿਹੜੀ ਮੇਨ ਦੋਸ਼ੀ ਸੀਗੀ ਰੁਪਿੰਦਰ ਕੌਰ, ਉਹ ਤਾਂ ਪੁਲਿਸ ਨੇ ਘਰੋਂ ਫੜ ਲਈ ਸੀ। ਦੂਜਾ ਦੋਸ਼ੀ ਜਿਹੜਾ ਹਰਕਮਲਪ੍ਰੀਤ ਆ, ਉਹ ਅਦਾਲਤ ਰਾਹੀਂ ਸਰੈਂਡਰ ਹੋ ਗਿਆ ਸੀ। ਪਰ ਉਹ ਪੁਲਿਸ ਦੇ ਉੱਤੇ ਕਿਤੇ ਨਾ ਕਿਤੇ ਸਾਰੇ ਪਿੰਡ ਵਾਸੀ ਤੇ ਇਹ ਸ਼ੱਕ ਦੇ ਘੇਰੇ 'ਚ ਸੀ ਪੁਲਿਸ ਵੀ ਪੁਲਿਸ ਦੀ ਕਾਰਵਾਈ ਢਿੱਲੀ ਹੈ। ਔਰ ਸਾਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਹੈ ਵੀ ਉਹਨਾਂ ਨੇ ਜਿਹੜਾ ਤਫਤੀਸ਼ ਦੇ ਵਿੱਚ ਮੰਨਿਆ, ਤੀਜਾ ਦੋਸ਼ੀ ਜਿਹੜਾ ਇਹਨਾਂ ਦੇ ਨਾਲ ਕਾਰ ਦੇ ਵਿੱਚ ਸੀਗਾ ਤੇ ਉਹ ਸਮੇਤ ਕਾਰ ਪੁਲਿਸ ਨੇ ਰਾਉਂਡ ਅਪ ਕਰ ਲਿਆ, ਪੁਲਿਸ ਦੀ ਗ੍ਰਿਫਤ 'ਚ ਹੈ। ਸ਼ਾਇਦ ਬਸ ਜਲਦੀ ਉਹ ਮੀਡੀਆ ਦੇ ਵਿੱਚ ਵੀ ਪ੍ਰਸ਼ਾਸਨ ਨੇ ਦੇ ਦੇਣਾ ਉਹਦਾ ਜੀ।
ਅੱਜ ਸੰਸਕਾਰ ਹੋ ਰਿਹਾ ਜੀ?
ਹਾਂਜੀ, ਅੱਜ ਸੰਸਕਾਰ ਹੋ ਰਿਹਾ ਜੀ।
ਸੰਸਕਾਰ
ਬਹੁਤ ਵਧੀਆ ਸੀ ਬਾਈ ਜੀ, ਮੁੰਡਾ ਬਹੁਤ ਵਧੀਆ ਸੀ, ਭਲਾ ਮਾਨਸ ਬੰਦਾ ਸੀ, ਬਹੁਤ ਵਧੀਆ ਪਰਿਵਾਰ ਸੀ।
ਉਹ ਮੈਂ ਲਾਉਣ ਨਹੀਂ ਦੇਣੇ ਵੀ ਬਾਹਲੀ ਸ਼ਰਾਰਤ ਲੋੜ ਤੋਂ ਜ਼ਿਆਦਾ ਸ਼ਰੀਫ ਹੋਣ ਕਰਕੇ ਪਛਾਣੇ ਨਹੀਂ, ਕਿਉਂਕਿ ਸ਼ਰਾਰਤ ਹੀ ਮਾਰਦਾ ਇਹਨਾਂ ਲੋੜੋਂ ਜ਼ਿਆਦਾ ਸ਼ਰੀਫ ਪਰਿਵਾਰ ਸੀ।
ਇਹਦਾ ਮੁੰਡੇ ਦਾ ਦਾਦਾ ਅੰਮ੍ਰਿਤ ਛਕਿਆ ਸੀ, ਗੁਰਦੁਆਰੇ ਦਾ ਖਜ਼ਾਨਚੀ ਰਿਹਾ 20 ਸਾਲ 25, ਵਧੀਆ ਭਲਮਾਨਸੀ ਸੀ, 20 ਕਿੱਲੇ ਜ਼ਮੀਨ ਸੀ, ਕਿਸੇ ਚੀਜ਼ ਦੀ ਥੋੜ ਨਹੀਂ ਸੀ।
ਪਿੰਡ 'ਚ ਤੁਸੀਂ ਸਾਰੇ ਇਲਾਕੇ 'ਚ ਪੁੱਛ ਲਓ ਵੀ ਇੰਨੀ ਸ਼ਰੀਫ, ਇੰਨੀ ਮਾੜੀ ਮੈਂ ਨਾ ਕਦੇ ਵੀ ਕਿਸੇ ਨਾਲ ਹੋਵੇ ਨਾ ਜਿਹੜੀ ਇਹਨਾਂ ਨਾਲ।
ਪਟਿਆਲਾ ਯੂਨੀਵਰਸਿਟੀ 'ਚ ਪੜ੍ਹਾਇਆ ਸੀ ਲਾਡ ਨਾਲ ਮੁੰਡੇ ਦੇ ਪਿਓ ਨੇ, ਠੀਕ ਹੈ।
ਬਾਕੀ ਚਲੋ ਕਾਨੂੰਨ ਨੇ ਹੁਣ ਸਜ਼ਾ ਦੇਣੀ ਆ, ਇਹੋ ਜਿਹੇ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਬਸ ਉਹ ਭਲਾ ਮਾਨਸ ਸੀਗਾ। ਇਹ ਐਡੀ ਕੁ ਡੈਣ ਆ ਗਈ, ਇਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੱਲਦਾ ਸੀ। ਇਹ ਉਹਦੇ ਤੇ ਵਿਸ਼ਵਾਸ ਹੀ ਇੰਨਾ ਕੁ ਕਰੀ ਬੈਠੇ ਸੀ ਵੀ ਜੋ ਗੱਲ ਉਹਨੂੰ ਪੁੱਛ ਕੇ ਹੀ ਕਰਦੇ ਸੀ। ਤੇ ਉਹ ਹੁਣ ਵਿਚਾਰਾ ਬਸ ਅਸਲ 'ਚ ਭਲਾ ਮਾਨਸ ਲੋੜ ਤੋਂ ਵੱਧ ਜੀ, ਇਸ ਚੀਜ਼ ਦੇ ਉਹਨੂੰ ਭਲਮਾਨਸੀ ਤੌਰ ਤੇ ਉਹ ਵਿਚਾਰਾ ਲੈ ਕੇ ਬਹਿ ਗਈ ਉਹਨੂੰ ਭਲਮਾਨਸ।
ਅੱਜ ਸੰਸਕਾਰ ਹੋ ਰਿਹਾ ਜੀ, ਰਾਜੀਨਾਮਾ ਹੋਇਆ?
ਹਾਂਜੀ, ਨਹੀਂ ਹਜੇ ਤਾਂ ਐਂ ਆ ਨਾ ਜੀ, ਦੋਸ਼ੀ ਫੜੇ ਐ, ਪਹਿਲਾਂ ਇੱਕ ਦੋਸ਼ੀ ਫੜਿਆ ਸੀ, ਹੁਣ ਦੂਜਾ ਵੀ ਫੜਿਆ ਹੈ।
ਇਹਨਾਂ ਵਿਚਾਰਿਆਂ ਨੂੰ ਇਹ ਪੁੱਤ ਹੀ ਸਮਝਦਾ ਸੀ ਨੇ, ਨੂੰਹ ਦੇ ਪੁੱਤ ਕੌਣ ਆਉਂਦਾ ਜੇ 20 20 ਕਿੱਲੇ ਜ਼ਮੀਨ ਆਉਂਦੀ ਹੋਵੇ ਤੇ ਅਗਲਾ ਆਂਦਾ ਵੀ ਸਾਨੂੰ ਵੀ ਅੱਜ ਕੱਲ੍ਹ ਪਤਾ ਹੀ ਹੈ ਵੀ ਦਾਜ ਇਹਨਾਂ ਨੇ ਵੀ ਇੱਕ ਅਸੀਂ ਕੁਛ ਨਹੀਂ ਲੈਣਾ ਇਹਦਾ, ਸਾਡਾ ਪੁੱਤ।
ਸਣੇ ਇਹ ਕੁੜੀ ਤਿੰਨ ਜਾਣੇ ਐ, ਹੁਣ ਪਤਾ ਨਹੀਂ ਇੱਕ ਬੰਦਾ ਹੋਰ ਆ ਨਾਲ ਕਿ ਦੋ ਐ। ਹੁਣ ਇਹਦਾ ਤਾਂ ਸਾਨੂੰ ਸੈਟੀਸਫਾਈ ਦਾ ਕੋਈ ਹਜੇ ਪੱਕਾ ਪਤਾ ਨਹੀਂ, ਪਰ ਇਹ ਹੁਣ ਗਾਂਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਜਿਹੜਾ ਹੁਣ ਤੀਜਾ ਫੜਿਆ ਉਹ ਤੋਂ ਉਹ ਪੁੱਛ ਦੱਸ ਚ ਕੀ ਦੱਸਦਾ।
ਅੱਜ ਸੰਸਕਾਰ।
ਇੱਕ ਵਾਰੀ ਹਾਂ ਸੰਸਕਾਰ ਵਾਸਤੇ ਐਗਰੀ ਹੋ ਗਏ ਵੀ ਚੱਲ ਤੀਜਾ ਮੁੰਡਾ ਉਹ ਆਂਦੇ ਅਸੀਂ ਫੜ ਲਿਆ। ਤੇ
ਅਦਾਲਤ ਤੱਕ ਵੀ ਜਾਂ ਜੇ ਅਦਾਲਤ ਵੀ ਕਰ ਸਕਦਾ ਕਰਦੀ ਤਾਂ ਅਸੀਂ ਅਗਲੀ ਅਦਾਲਤ ਦਾ ਵੀ ਅਸੀਂ ਰੁਖ
ਹਾਂ, ਜੇ ਕੋਈ ਨਹੀਂ ਇਨਸਾਫ ਮਿਲਦਾ ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਜੀ। ਕਹਿਰ ਬਹੁਤ ਵੱਡਾ ਹੋਇਆ ਨਾ ਜੀ।
Bureau report, live Punjabi TV.
Live Punjabi TV website ਤੇ ਪੂਰਾ ਮਹੀਨਾ ਮਸ਼ਹੂਰੀ ਸਿਰਫ 10,000 ਰੁਪਏ ਦੇ ਵਿੱਚ। ਵੈਬਸਾਈਟ ਤੇ ਹਰੇਕ ਖਬਰ ਤੇ ਵਿਗਿਆਪਨ ਸਿਰਫ 15,000 ਮਹੀਨਾ। ਸ਼ਰਤਾਂ ਲਾਗੂ। ਸੰਪਰਕ ਕਰੋ 96531 96532।